ਆਜ਼ਾਦ ਮੁਲਕ ਨਹੀਂ ਨਾ ਹਾਸਲ ਕਰਦੇ, ਆਪਣੇ ਆਜ਼ਾਦੀ ਦੀ ਗੱਲ ਨਹੀਂ ਕਰਦੇ, ਓਨਾ ਸਮਾਂ ਆਪਣੇ ਨਾਲ ਇਹ ਕੁਝ ਵਾਪਰਦਾ ਰਹਿਣਾ। ਪਰ ਇਤਿਹਾਸ ਵਿੱਚ ਜ਼ਿਕਰ ਉਹਨਾਂ ਦਾ ਹੀ ਮਿਲਣਾ ਜਿਹੜੇ ਹੱਕ ਤੇ ਸੱਚ ਤੇ ਖੜਨਗੇ ਤੇ ਜਿਹੜੇ ਉਹਨਾਂ ਦਾ ਸਾਥ ਦੇਣਗੇ। ਜੇ ਕੁਝ ਨਹੀਂ ਨਾ ਕਰ ਸਕਦੇ, ਜਿੱਥੇ ਆਪਣੀ ਵਾਹ ਪੇਸ਼ ਨਾ ਚੱਲਦੀ ਹੋਵੇ, ਉੱਥੇ ਹਾ ਦਾ ਨਾਅਰਾ ਮਾਰਿਆ ਵੀ ਕੰਮ ਆ ਜਾਂਦਾ ਜੀ। ਤੇ ਇਤਿਹਾਸ ਦੀ ਸਭ ਤੋਂ ਵੱਡੀ ਘਟਨਾ ਸਾਕਾ ਸਰਹੰਦ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਲੱਗੀ ਹੋਈ ਕਚਹਿਰੀ ਵਜ਼ੀਰ ਖਾਨ ਦੀ। ਹੁਣ ਮਲੇਰਕੋਟਲੇ ਦਾ ਨਵਾਬ ਆ, ਕਿਰਪਾ ਦੇ ਨਾਲ ਹੱਸਦਾ ਵਸਦਾ, ਉੱਥੇ ਮੁਸਲਮਾਨ ਵੀਰ ਚੜ੍ਹਦੀ ਕਲਾ ਵਿੱਚ ਵਸਦੇ ਨੇ। ਇੱਕ ਬੇਨਤੀ ਕਰਨ ਲੱਗਾ, ਜਿਤਨੇ ਵੀ ਸਰੀਰ ਬੈਠੇ ਹੋ, ਚਲੋ ਪਹਿਲਾਂ ਤਾਂ ਲਾਈਵ ਚੱਲਦਾ ਸੀ, ਹੁਣ ਨਹੀਂ, ਜਿਹੜੀ ਆਵਾਜ਼ ਪਹੁੰਚਣੀ ਨਹੀਂ ਆ। ਅੱਜ ਵੱਡੇ ਵੱਡੇ ਪ੍ਰਚਾਰਕ, ਸਾਡੀ ਕੌਮ ਦੇ ਵੱਡੇ ਵੱਡੇ ਆਗੂ, ਵੱਡੇ ਵੱਡੇ ਬਾਬੇ, ਜਦੋਂ ਦਸੰਬਰ ਦਾ ਮਹੀਨਾ ਆਉਣਾ ਹੈ ਨਾ, ਤੇ ਉਦੋਂ ਬੜੇ ਜ਼ੋਰ ਜ਼ੋਰ ਨਾਲ ਅਸੀਂ ਵੀ ਸੁਣਾਉਣਾ ਵਿੱਚ ਕਿ ਮਲੇਰਕੋਟਲੇ ਨਵਾਬ ਨੇ ਹਾ ਦਾ ਨਾਅਰਾ ਮਾਰਿਆ ਸੀ। ਕਿਉਂ? ਕਿਉਂਕਿ ਸਾਹਿਬਜ਼ਾਦਿਆਂ ਦੇ ਉੱਤੇ ਜ਼ੁਲਮ ਹੋ ਰਿਹਾ ਸੀ। ਤੇ ਅੱਜ ਸਾਡੀ ਮਾਂ ਨੂੰ ਤੇ ਉਹਨਾਂ ਦੇ ਨਾਲ ਹੋਰ ਜਿਹੜੀਆਂ ਮਾਵਾਂ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਤਿਕਾਰਯੋਗ ਮਾਤਾ, ਸਾਡੀ ਮਾਂ, ਅੱਜ ਸਾਡੀ ਮਾਂ ਨੂੰ ਸਮੇਂ ਦੀ ਹਕੂਮਤ ਤੇ ਉਹਦੇ ਉਹ ਹੈ ਤਾਂ ਪੁਲਿਸ ਵਾਲੇ ਵੀਰ ਮੁਲਾਜ਼ਮ, ਪਰ ਪੁਲਿਸ ਵਾਲੇ ਘੱਟ ਤੇ ਗੁੰਡੇ ਜ਼ਿਆਦਾ ਕਹਿ ਲਓ। ਅਕਸਰ ਉਹਨਾਂ ਦੀਆਂ ਵੀ ਮਾਵਾਂ ਭੈਣਾਂ, ਸਾਡੀ ਮਾਂ ਨੂੰ ਅੱਜ ਬਾਹਾਂ ਮਰੋੜ ਕੇ ਉਹਨਾਂ ਵੱਲੋਂ ਜਦੋਂ ਗੱਡੀ ਵਿੱਚ ਪਾ ਕੇ ਲਿਆ ਜਾਂਦਾ ਤੇ ਬਿਨਾਂ ਕਿਸੇ ਕਸੂਰ ਦੇ, ਬਿਨਾਂ ਕਿਸੇ ਗਲਤੀ ਦੇ ਇੱਕ ਹਫ਼ਤਾ ਜੇਲ੍ਹ ਦੇ ਅੰਦਰ ਰੱਖਿਆ ਜਾਂਦਾ, ਕਿਸੇ ਇੱਕ ਨੇ ਹਾ ਦਾ ਨਾਅਰਾ ਨਹੀਂ ਮਾਰਿਆ। ਜੇ ਕਿਸੇ ਨੇ ਮਾਰਿਆ ਤੇ ਦੱਸ ਦਿਓ, ਫਿਰ ਬਾਂਹ ਪਕੜ ਕੇ ਥੱਲੇ ਸਾਈਡ ਤੇ ਕਰ ਦਿਓ ਭਾਈ। ਜੇ ਕੋਈ ਬਾਬਾ, ਜੇ ਕੋਈ ਜਥੇਦਾਰ, ਜੇ ਕਿਸੇ ਨੇ ਸੀਨੇ ਤੇ ਹੱਥ ਮਾਰ ਕੇ ਆਖਿਆ ਹੋਵੇ, ਵੰਗਾਰਿਆ ਹੋਵੇ ਸਰਕਾਰ ਨੂੰ ਕਿ ਇਹਨਾਂ ਦਾ ਕਸੂਰ ਕੀ? ਜਿਹੜੇ ਹੱਕ ਤੇ ਸੱਚ ਦੀ ਗੱਲ ਕਰਦੇ ਸੀ, ਉਹ ਤਾਂ ਤੁਸੀਂ ਜੇਲ੍ਹਾਂ ਵਿੱਚ ਡੱਕੇ ਆ, ਤੇ ਇੱਕ ਮਾਂ ਦਾ ਕੀ ਕਸੂਰ? ਫਿਰ ਉਹ ਵੀ ਤੁਹਾਡਾ ਫਰਜ਼ ਬਣਦਾ ਕਿ ਉੱਥੇ ਇੱਕ ਲੇਡੀਜ਼ ਪੁਲਿਸ ਨੂੰ ਲਾਇਆ ਜਾਵੇ, ਉਹ ਕਾਰਵਾਈ ਕਰੇ। ਤੁਹਾਡੇ ਬੰਦੇ ਇੱਕ ਮਾਂ ਦੇ ਨਾਲ ਹੱਥੋਂ ਪਾਈ ਕਰ ਰਹੇ ਨੇ। ਪਰ ਕੇਵਲ ਮਾਫ ਕਰੋ, ਅਸੀਂ ਇਤਿਹਾਸ ਸੁਣਾਉਣ ਜੋਗੇ ਰਹਿ ਗਏ ਹੁਣ ਬਸ। ਸੰਗਤ ਵੀ ਸੁਚੇਤ ਨਹੀਂ ਆ, ਮੈਂ ਵੀ ਵਿੱਚ ਹੀ ਆ। ਜੇ ਮੇਰੇ ਵਰਗਾ ਵੀ ਕਿਤੇ ਸਟੇਜ ਤੇ ਜਦੋਂ ਦਸੰਬਰ ਦੇ ਮਹੀਨੇ ਆਉਣਾ ਨਾ ਸ਼ਹੀਦੀ ਦਿਹਾੜੇ।